ਪਾਣੀ ਅਸੀਂ ਲੁਟਾ ਲਈਏ, ਚੰਡੀਗੜ੍ਹ ਨੂੰ ਅਸੀਂ ਲੁਟਾ ਲਈਏ, ਭਾਵਾਂ ਦੇ ਹੱਕਾਂ ਨੂੰ ਅਸੀਂ ਲੁਟਾ ਲਈਏ, ਤੇ ਫਿਰ ਬਾਰਡਰ ਅਸੀਂ ਬੰਦ ਕਰਾ ਲਈਏ, ਵਾਹਗਾ ਬਾਰਡਰ ਬੰਦ ਕਰਾ ਲਈਏ, ਅਟਾਰੀ ਦਾ ਬਾਰਡਰ ਬੰਦ ਕਰਾ ਲਈਏ, ਫਿਰੋਜ਼ਪੁਰ ਦਾ ਸੁਲੇਮਾਨਕੀ ਬਾਰਡਰ ਬੰਦ ਕਰਾ ਲਈਏ, ਦੂਜੇ ਪਾਸੇ ਫਿਰੋਜ਼ਪੁਰ ਦਾ ਹੁਸੈਨੀਵਾਲਾ ਅਸੀਂ ਬੰਦ ਕਰਾ ਲਈਏ, ਤੇ ਫਿਰ ਉਹ ਨੇਪਾਲ ਦਾ ਬਾਰਡਰ ਵੀ ਖੋਲ੍ਹ ਦੇਣ, ਉਹ ਬੰਗਲਾਦੇਸ਼ ਦਾ ਵੀ ਖੋਲ੍ਹ ਦੇਣ, ਸਾਡੇ ਤਾਰਾਂ ਤੇ ਲਾ ਦੇਣ, ਚਿੱਟਾ ਅਸੀਂ ਵਰਤਵਾ ਲਈਏ, ਨੌਜਵਾਨਾਂ ਨੂੰ ਅਸੀਂ ਮਰਵਾ ਲਈਏ, ਤੇ ਫਿਰ ਜੇ ਸਾਰਾ ਕੁਝ ਕਰਾਈਏ, ਫਿਰ ਉਹ ਰਾਜ ਕੌਣ ਕਰੂਗਾ ਵੀ? ਇਹ ਤਾਂ ਮੀਰੀ ਪੀਰੀ ਕਹੀ ਜਾਂਦੇ ਸਿਆਸਤ ਨਹੀਂ ਕਰਨੀ ਚਾਹੀਦੀ। ਹੁਣ ਸਿਆਸਤ ਫਿਰ ਮੋਦੀ ਕਰੂਗਾ ਜੀ ਕਿ ਦਰਬਾਰ ਸਾਹਿਬ ਢਾਉਣ ਵਾਲੇ ਕਰਨਗੇ, ਗਲਾਂ 'ਚ ਟਾਇਰ ਪਾਉਣ ਵਾਲੇ, ਗੁਰੂ ਦੀ ਬੇਅਦਬੀ ਕਰਨ ਵਾਲੇ ਕਰਨਗੇ? ਸਿਆਸਤ ਵੀ ਅਸੀਂ ਕਰਾਂਗੇ, ਬਾਦਸ਼ਾਹੀ ਵੀ ਸਾਡੀ ਹੋਊਗੀ। ਜੇ ਮਰਨ ਵਾਲੇ ਅਸੀਂ ਆ ਤੇ ਰਾਜ ਕਰਨ ਵਾਲੇ ਵੀ ਅਸੀਂ ਰਵਾਂਗੇ। ਇਸ ਕਰਕੇ ਮੈਂ ਤੁਹਾਨੂੰ ਇਸੇ ਕਰਕੇ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਘਰ ਘਰ ਸੁਨੇਹਾ ਪਹੁੰਚਾ ਦਿਓ, ਦੁਨੀਆ ਉੱਠ ਖੜੀ ਹੈ। ਅੰਮ੍ਰਿਤਪਾਲ ਨੇ ਸਾਢੇ ਚਾਰ ਲੱਖ ਵੋਟ ਤੋਂ ਵੱਧ ਜਿੱਤਣਾ। ਨਾ ਜਿੱਤੇ ਨਾ ਜਿੱਤੇ, ਮੇਰੀ ਸਾਡੀਆਂ ਵੀ ਅਰਦਾਸਾਂ ਹੈ। ਮੈਂ ਸਭ ਤੋਂ ਪਹਿਲਾਂ ਗਵਰਨਰ, ਜਦੋਂ ਕਿਸੇ ਨੇ ਸਾਰ ਨਾ ਨਾ ਸੁਣੀ ਤੇ ਦਹਿਸ਼ਤ ਆ ਗਈ ਸੀ, ਮੈਂ ਪਹਿਲੇ ਵਾਰੀ ਆਪਣੀ ਪਾਰਟੀ ਨੂੰ ਲੈ ਕੇ ਭੋਈਆਂ ਸਾਰੀ ਟੀਮ ਨੂੰ ਗਵਰਨਰ ਕੋਲੇ ਗਿਆ। ਗਿਆਰਾਂ ਮੈਂਬਰੀ ਜਥਾ ਸੀ, ਅਸੀਂ ਪਹੁੰਚ ਗਏ ਸੱਠ ਬੰਦੇ, ਤੇ ਅਸੀਂ ਗਵਰਨਰ ਨੂੰ ਕਿਹਾ ਕਿ ਭਗਵੰਤ ਮਾਨ ਤੇ ਮੋਦੀ ਗਲਤ ਕਰ ਰਿਹਾ ਹੈ, ਇਹਦੀ ਇਨਕੁਆਇਰੀ ਕਰ, ਕਿਉਂਕਿ ਗਵਰਨਰ ਕਰ ਸਕਦਾ ਹੈ, ਤੇ ਐਨਐਸਏ ਗਲਤ ਲੱਗੀ ਹੈ। ਫਿਰ ਉੱਥੇ ਮੈਂ ਕਹਿ ਕੇ ਆਇਆ ਕਿ ਹੁਣ ਇਸ ਤੋਂ ਬਾਅਦ ਤੁਹਾਡੇ ਦੁਆਰੇ ਨਹੀਂ ਆਉਣਾ, ਅਸੀਂ ਲੇਲੜੀਆਂ ਨਹੀਂ ਕੱਢਦੀਆਂ। ਨਾ ਸਾਡੀ ਪ੍ਰਧਾਨ ਮੰਤਰੀ ਨੇ ਸੁਣੀ ਹੈ, ਨਾ ਪ੍ਰੈਜ਼ੀਡੈਂਟ ਨੇ ਸੁਣੀ ਹੈ, ਨਾ ਸਾਡੀ ਗੱਲ ਐਮਪੀ ਕਿਸੇ ਨੇ ਸੁਣੀ ਹੈ, ਨਾ ਰਾਜ ਸਭਾ ਦੇ ਮੈਂਬਰ ਨੇ ਸੁਣੀ ਹੈ, ਨਾ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਸੁਣੀ ਹੈ, ਨਾ ਥੱਲੀਆਂ ਅਦਾਲਤਾਂ ਨੇ ਸੁਣੀ ਹੈ, ਨਾ ਸਾਡੀ ਗੱਲ ਨੈਸ਼ਨਲ ਹਿਊਮਨ ਰਾਈਟਸ ਨੇ ਸੁਣੀ ਹੈ, ਨਾ ਪੰਜਾਬ ਹਿਊਮਨ ਰਾਈਟਸ ਨੇ ਕਮਿਸ਼ਨ ਹੀ ਹੈ, ਨਾ ਸਾਡਾ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਜਿਹੜਾ ਸਿੱਖਾਂ ਦੀ ਤਰਜਮਾਨੀ ਕਰਦਾ, ਨਾ ਉਹਨੇ ਸੁਣੀ ਹੈ, ਨਾ ਉਹਨੇ ਸਰਕਾਰ ਨੂੰ ਪੁੱਛਿਆ, ਨਾ ਉਹਨੇ ਜਵਾਬ ਤਲਬੀ ਕੀਤੀ ਹੈ। ਸਾਡੀ ਗੱਲ ਨਾ ਮੁੱਖ ਮੰਤਰੀ ਨੇ ਸੁਣੀ ਹੈ, ਨਾ ਬਾਨਵੇਂ ਐਮਐਲਏ ਨੇ ਸੁਣੀ ਹੈ। ਤੇ ਫਿਰ ਤੇਰੇ ਦੁਆਰੇ ਨਹੀਂ ਆਉਂਦੇ ਅਸੀਂ ਲੇਲੜੀਆਂ ਕੱਢਦੇ। ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਾਂਗੇ। ਜੇ ਗੁਰੂ ਗ੍ਰੰਥ ਸਾਹਿਬ ਸਿਰ ਵੱਢੇ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਸਕਦਾ, ਜੇ ਬਾਬਾ ਗੂੰਗਿਆਂ ਤੋਂ ਅਰਥ ਕਰਾ ਸਕਦਾ, ਜੇ ਛੇਵੇਂ ਪਾਤਸ਼ਾਹ ਜਿਹੜੀ ਜੋਤ ਗੁਰੂ ਗ੍ਰੰਥ ਸਾਹਿਬ ਚ ਦਸਵਾਂ ਪਾਤਸ਼ਾਹ ਤੋਂ ਗਈ ਹੈ, ਉਹ ਜੋਤ ਬਵੰਜਾ ਰਾਜਿਆਂ ਤੋਂ ਉਹਨੂੰ ਛਡਾ ਸਕਦੀ ਹੈ, ਤੇ ਫਿਰ ਜਿੱਤਣਾ ਜਿਤਾਉਣਾ ਤੇ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਪਹੁੰਚਾਉਣਾ ਤੇ ਸਿੱਖਾਂ ਨੂੰ ਪਾਰਲੀਮੈਂਟ ਪਹੁੰਚਾਉਣਾ ਤੇ ਸਿੰਘਾਂ ਨੂੰ ਜਿਤਾਉਣਾ ਨਿੱਕੀਆਂ ਮੋਟੀਆਂ ਗੱਲਾਂ। ਇਸ ਕਰਕੇ ਫਿਰ ਜਦੋਂ ਸਾਰੇ ਬਸਤੇ ਬੰਦ ਹੋ ਗਏ, ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੀ ਉਲੰਘਣਾ ਹੋ ਗਈ, ਫਰੀਡਮ ਆਫ ਸਪੀਚ ਹੋ ਗਈ, ਉਹਦੇ ਤੇ ਪਾਬੰਦੀ ਲੱਗਦੀ, ਸੋਸ਼ਲ ਮੀਡੀਆ ਬੰਦ ਕਰ ਦਿਓ, ਅਕਾਊਂਟ ਬੰਦ ਕਰ ਦਿਓ, ਕਿਉਂਕਿ ਚੰਗੀਆਂ ਗੱਲਾਂ ਬੰਦ ਕਰ ਦਿਓ। ਮੋਦੀ ਮੀਡੀਆ ਸਾਡੀ ਗੱਲ ਹੀ ਨਹੀਂ ਕਰਦਾ, ਜਿਹੜੇ ਤੁਹਾਡੇ ਨੌਜਵਾਨ ਗੱਲਾਂ ਕਰਦੇ ਉਹਦੇ ਬੰਦ ਕਰ ਦਿਓ, ਇਹ ਵੀ ਗੈਰ ਕਾਨੂੰਨੀ, ਕਿਹੜੇ ਮੀਡੀਆ ਤੇ ਪਾਬੰਦੀ ਨਹੀਂ ਲਾ ਸਕਦਾ। ਤੇ ਫਿਰ ਜੇ ਬੰਦਾ ਚਾਵੇ ਆਪਣਾ ਪੱਖ ਰੱਖੇ, ਉਹਨੂੰ ਫੜ ਹੀ ਨਹੀਂ ਸਕਦਾ। ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ ਦੱਸੋ?
ਦੱਸੋ ਕੀ ਕੀਤਾ? ਕੋਈ ਨਹੀਂ। ਹਾਂ, ਅੰਮ੍ਰਿਤ ਛਕਾਉਂਦਾ ਸੀ। ਜੇ ਅੰਮ੍ਰਿਤ ਛਕਾਉਣਾ ਗੁਨਾਹ ਹੈ ਤੇ ਫਿਰ ਸਾਰੇ ਅੰਦਰ ਹੋਣੇ ਚਾਹੀਦੇ ਆ।
ਹਾਂਜੀ ਸਰ, ਅੱਜ ਘਰਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਮੀਟਿੰਗ ਕੀਤੀ ਗਈ ਹੈ ਤੁਹਾਡੇ, ਤੇ ਕਿੰਨਾ ਕੁ ਰਿਸਪੌਂਸ ਜਿਹੜਾ ਇਹ ਪੰਜਾਬ ਨੌਜਵਾਨਾਂ ਵੱਲੋਂ ਮਿਲਿਆ?
ਅੱਜ ਅਸੀਂ ਸਾਰਿਆਂ ਨੇ ਰਲ ਕੇ ਨਗਰ ਘਰਿਆਲਾ ਦੇ ਵਿੱਚ ਹਲਕਾ ਜਿਹੜਾ ਹੈ ਖੇਮਕਰਨ ਦੇ ਸਾਰੇ ਸਿੱਖਾਂ ਦੀ ਤੇ ਇਸ ਹਲਕੇ ਨਾਲ ਪਿਆਰ ਕਰਨ ਵਾਲੇ ਸਾਰੇ ਕੌਮੀ ਬੰਦਿਆਂ ਦੀ ਮੀਟਿੰਗ ਕੀਤੀ ਹੈ। ਇਹ ਸਾਰੀ ਜਿਹੜੀ ਮੀਟਿੰਗ ਹੈ, ਪਾਰਟੀ ਜਿਹੜੀ ਹੁੰਦੀ ਹੈ ਉਹ ਛੋਟੀ ਹੁੰਦੀ ਹੈ ਤੇ ਕੌਮ ਹੁੰਦੀ ਹੈ ਵੱਡੀ। ਉਪਰਾਲਾ ਦਾ ਭਾਵੇਂ ਨਵਾਦਾ ਸਾਹਿਬ ਨੇ, ਸਾਹਿਬ ਸਿੰਘ ਹੋਰਾਂ ਨੇ, ਛੰਨਾ ਸਾਹਿਬ ਹੋਰਾਂ ਨੇ, ਅਸੀਂ ਸਾਰਿਆਂ ਨੇ, ਮੱਖੀ ਸਾਹਿਬ ਹੋਰਾਂ ਨੇ ਤੇ ਬਲਵਿੰਦਰ ਸਿੰਘ ਹੋਰਾਂ ਨੇ, ਸਾਰਿਆਂ ਨੇ ਰਲ ਕੇ ਅਸੀਂ ਕੀਤਾ ਉਪਰਾਲਾ। ਤਾਂ ਉਪਰਾਲਾ ਕੋਈ ਨਾ ਤਾਂ ਕੋਈ ਕਰਦਾ ਹੈ। ਇਹ ਮੀਟਿੰਗ ਕਰਨ ਦਾ ਮਕਸਦ ਸੀ ਕਿ ਪੰਜਾਬ ਦੇ ਲੋਕਾਂ ਨੇ ਆਪਣੇ ਭਵਿੱਖ ਦਾ ਫੈਸਲਾ ਪੰਜ ਸਾਲ ਲਈ ਕਰਨਾ ਹੈ। ਇਹ ਪਾਵਰ ਜਿਹੜੀ ਦਿੱਲੀ ਤੋਂ ਚੱਲ ਕੇ ਅੱਜ ਸਾਡੇ ਪਿੰਡਾਂ ਦੇ ਵਿੱਚ, ਦੁਕਾਨਾਂ, ਸਕੂਲਾਂ, ਕਾਲਜਾਂ, ਕਹਿਣ ਤੋਂ ਭਾਵ ਚੌਂਕਿਆਂ ਤੱਕ ਚੱਲ ਕੇ ਆ ਗਈ ਹੈ। ਹੁਣ ਇਹ ਪਾਵਰ ਦਿੱਲੀ ਦੀ ਪਾਰਲੀਮੈਂਟ ਜਿਹੜੀ ਸਾਨੂੰ ਮਾਰਨਾ ਚਾਹੁੰਦੀ ਸੀ, ਜਿਹੜੀ ਸਾਡੇ ਸਿੰਘਾਂ ਨੂੰ ਅੰਦਰ ਰੱਖਦੀ ਹੈ ਸੋਚ, ਜਿਹੜੀ ਸਿੰਘ ਸਾਡੇ ਸੋਚਾਂ ਦੀ ਪੰਜਾਬੀ ਮਾਂ ਬੋਲੀ ਦਾ ਖਤਮ ਕਰਨਾ ਚਾਹੁੰਦੀ ਹੈ, ਜਿਹੜੀ ਸੋਚ ਸਾਡੇ ਬਾਰਡਰ ਬੰਦ ਕਰਨਾ ਚਾਹੁੰਦੀ ਹੈ, ਜਿਹੜੀ ਸੋਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਮਹੱਤਤਾ ਦਿੰਦੀ ਹੈ, ਜਿਹੜੀ ਸੱਤ ਸੌ ਕਿਸਾਨ ਜਿਹੜੇ ਸਾਡੇ ਮਾਰਤੇ ਹੈ, ਉਹ ਸੋਚ ਉਹਨਾਂ ਨੂੰ ਮਾਰਨ ਦੇ ਵਿੱਚ ਤੇ ਮਰਾਉਣ ਦੇ ਵਿੱਚ ਸਹਾਇਤਾ ਕਰਦੀ ਹੈ, ਉਹ ਸੋਚ ਨੂੰ ਸਾਈਡ ਤੇ ਕਰਨ ਲਈ ਇੱਕ ਮਾਨਵਤਾਵਾਦੀ ਸੋਚ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਭਲਾ ਹੋ ਜਾਵੇ ਤੇ ਸਾਰੇ ਪਿਆਰ ਨਾਲ ਰਹਿਣ, ਉਹ ਸੋਚ ਅੱਜ ਚੱਲ ਕੇ ਪੈਦਾ ਕਰਨ ਦੇ ਲਈ ਪਿੰਡਾਂ ਦੇ ਗੇਟਾਂ ਦਰਵਾਜ਼ਿਆਂ 'ਚ ਆ ਗਈ ਹੈ। ਇਹ ਕਹਿਣ ਤੋਂ ਭਾਵ
ਮੀਟਿੰਗ ਹੈ ਆਪਣੀ ਜੀ।
ਕਹਿਣ ਤੋਂ ਭਾਵ ਪੰਜਾਬ ਦੇ ਲੋਕਾਂ ਨੇ ਇੱਕ ਜੂਨ ਵੀਹ ਸੌ ਚੌਵੀ ਨੂੰ ਮਤਦਾਨ ਕਰਨਾ ਹੈ। ਕਹਿਣ ਤੋਂ ਭਾਵ ਅਕਲ ਦਾ ਦਾਨ ਕਰਕੇ ਆਪਣਾ ਨੁਮਾਇੰਦਾ ਪਾਰਲੀਮੈਂਟ ਵਿੱਚ ਭੇਜਣਾ ਹੈ। ਤੇ ਫਿਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਬੜੇ ਲਿਆਕਤਮੰਦ ਹੈ, ਮਾਨਵਤਾਵਾਦੀ ਹੈ, ਸਰਬੱਤ ਦਾ ਭਲਾ ਚਾਹੁੰਦੇ ਆ, ਉਹਨੂੰ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਨੌਜਵਾਨ ਸਾਰੇ ਉਹਨੂੰ ਪਿਆਰ ਕਰਦੇ ਆ ਤੇ ਉਹ ਇੱਥੇ ਚੋਣ ਲੜ ਰਹੇ ਨੇ। ਅਸੀਂ ਉਸ ਸੰਬੰਧ ਦੇ ਵਿੱਚ ਸਾਰੀਆਂ ਖੇਮਕਰਨ ਹਲਕੇ ਦੇ ਵਿੱਚ ਭੋਈਆਂ ਸਾਹਿਬ ਆਏ ਆ, ਕਰਮ ਸਿੰਘ ਹੋਰੀ ਸਾਡੇ ਮੀਤ ਪ੍ਰਧਾਨ, ਇਹਨਾਂ ਦੀਆਂ ਅਸੀਂ ਪਹਿਲਾਂ ਹੀ ਡਿਊਟੀਆਂ ਆਪਣੇ ਖਡੂਰ ਸਾਹਿਬ ਹਲਕੇ ਵਿੱਚ ਲਾਤੀਆਂ ਸੀਗੀਆਂ ਤੇ ਉਸ ਸੰਬੰਧ ਵਿੱਚ ਇਹ ਮੀਟਿੰਗ ਹੋਈ ਹੈ। ਮੀਟਿੰਗ ਬੜੀ ਉਤਸ਼ਾਹਪੂਰਵਕ ਸੀਗੀ ਤੇ ਇਸ ਤੋਂ ਸਾਬਤ ਹੁੰਦਾ ਹੈ ਕਿ ਭਾਈ ਅੰਮ੍ਰਿਤਪਾਲ ਸੰਗਤ ਦੇ ਸਹਿਯੋਗ ਦੇ ਨਾਲ, ਕਿਉਂਕਿ ਸੰਗਤ ਵੱਡੀ ਹੈ, ਸਾਢੇ ਚਾਰ ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਕੇ ਜਾਣਗੇ।
ਤੇ ਫਿਰ ਜਿਹੜੇ ਵੀ ਬੰਦੇ ਇਹਦੇ ਬਾਰੇ ਊਲ ਜਲੂਲ ਬੋਲਦੇ ਆ, ਕੋਈ ਫੇਸ ਤੇ ਉਹਨੂੰ ਨਹੀਂ ਬੋਲਣਾ ਚਾਹੀਦਾ। ਪਤਾ ਨਹੀਂ ਲੱਗਦਾ ਮਹਾਰਾਜ ਕਿਹੜੇ ਰੰਗਾਂ ਦੇ ਵਿੱਚ ਰਾਜੀ ਹੈ। ਤੇ ਵਿਰਸਾ ਸਿੰਘ ਵਲਟੋਹੇ ਨੂੰ ਇਹੋ ਜਿਹੀ ਭਾਸ਼ਾ ਨਹੀਂ ਬੋਲਣੀ ਚਾਹੀਦੀ ਜਿਹੜਾ ਬੋਲਦਾ। ਜੇ ਉਹ ਕੁਰਬਾਨੀ ਵਾਲਾ ਬੰਦਾ ਤੇ ਕੁਰਬਾਨੀ ਵਾਲਾ ਬੰਦਾ, ਜੇ ਉਹਨੇ ਦੋ ਵਾਰੀ ਐਨਐਸਏ ਉਹਦੇ ਤੇ ਲੱਗੀ ਹੈ, ਤੇ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਤੇਰੇ ਐਨਐਸਏ ਨਹੀਂ ਲੱਗੀ। ਤੇ ਫਿਰ ਉਹੋ ਜਿਹੇ ਬੰਦਿਆਂ ਨੂੰ ਕੁਰਬਾਨੀ ਵਾਲਿਆਂ ਦੇ ਖਿਲਾਫ ਐ ਨਹੀਂ ਬੋਲਣਾ ਚਾਹੀਦਾ ਕਿ ਜੀ ਉਹ ਡਰ ਕੇ ਭੱਜ ਗਿਆ, ਜੀ ਇਹ ਭੱਜ ਗਿਆ। ਇਹ ਨਹੀਂ ਹੁੰਦਾ। ਕਈ ਵਾਰੀ ਤਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਅਸੀਂ ਉਹਦਾ ਨਾਲ ਮੁਕਾਬਲਾ ਤਾਂ ਨਹੀਂ ਕਰਦੇ, ਸਿੱਖਾਂ ਨੇ ਉਹਨੂੰ ਇੱਥੋਂ ਦਾ ਪੀਰ ਬਣਾ ਕੇ ਕੱਢਤਾ ਸੀਗਾ। ਐ ਨਹੀਂ ਹੋਇਆ ਕਰਦਾ ਹੁੰਦਾ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਦੇ ਨਾਲ ਤੁਲਨਾ ਕਰਦੇ ਆ। ਸਿੱਖ ਆਪਦੀ ਰਣਨੀਤੀ ਸਮੇਂ-ਸਮੇਂ ਬਣਾਉਂਦੇ ਰਹਿੰਦੇ ਆ ਤੇ ਕਰਦੇ ਰਹਿੰਦੇ ਆ, ਕਈ ਵੀ ਸ਼ਹੀਦੀਆਂ ਵੀ ਦਿੰਦੇ ਆ। ਉਹਨੇ ਅੱਜ ਤੱਕ ਇਹ ਤਾਂ ਨਹੀਂ ਕਿਹਾ ਵੀ ਮੈਨੂੰ ਜੇਲ੍ਹ ਚੋਂ ਕਢਾ ਦਿਓ, ਇੱਕ ਦਿਨ ਵੀ ਨਹੀਂ ਕਿਹਾ। ਉਹਨੇ ਕਦੋਂ ਕਿਹਾ ਮੈਨੂੰ ਜੇਲ੍ਹ ਚੋਂ ਕਢਾਓ? ਇਹ ਤਾਂ ਸੰਗਤ ਕਹਿ ਰਹੀ ਹੈ ਪਿਆਰ ਵੀ ਉਹਨੂੰ ਕੱਢਣਾ ਚਾਹੀਦਾ। ਇਹਨੇ ਬੰਦੀ ਸਿੰਘ ਕਿਹੜਾ ਕਹਿੰਦੇ ਆ ਵੀ ਸਾਨੂੰ ਕਢਾਓ? ਉਹ ਵੀ ਪੈਂਤੀ ਬੱਤੀ ਬੱਤੀ ਸਾਲ ਤੋਂ ਬੈਠੇ ਰਹੇ ਐ। ਤੇ ਫਿਰ ਉਹ ਜਿਹੜੇ ਐ, ਉਹ ਤਾਂ ਨਹੀਂ ਕਹਿੰਦੇ ਸਾਨੂੰ ਕਢਾਓ। ਇਹ ਤਾਂ ਸਾਡਾ ਫਰਜ਼ ਹੈ ਵੀ ਅਸੀਂ ਉਹਨਾਂ ਨੂੰ ਕਢਾਈਏ, ਉਹ ਆਪਣਾ ਫਰਜ਼ ਨਿਭਾਈ ਜਾਂਦੇ ਆ। ਤੇ ਜੇ ਫਰਜ਼ ਕਰੋ ਅਸੀਂ ਹੁਣ ਇਹ ਕਿਹਾ ਵੀ ਹੁਣ ਮੌਕਾ ਆ ਗਿਆ, ਜਦੋਂ ਇੰਡੀਅਨ ਸਟੇਟ ਸਾਡੀ ਸੁਣਦੀ ਨਾ, ਸਾਡੀ ਪ੍ਰਧਾਨ ਮੰਤਰੀ ਸੁਣਦਾ ਹੈ, ਨਾ ਪ੍ਰੈਜ਼ੀਡੈਂਟ ਸੁਣਦਾ ਹੈ, ਨਾ ਐਮਪੀ ਸੁਣਦਾ ਹੈ, ਨਾ ਜੱਜ ਸੁਣਦੇ ਹੈ, ਨਾ ਸਾਡੀ ਗੱਲ ਨੈਸ਼ਨਲ ਹਿਊਮਨ ਰਾਈਟਸ ਸੁਣਦਾ ਹੈ, ਨਾ ਸਾਡੀ ਗੱਲ ਮਿਨੋਰਟੀ ਕਮਿਸ਼ਨ ਜੋ ਘੱਟ ਗਿਣਤੀਆਂ ਦੀ ਗੱਲ ਹੈ ਉਹ ਉਹਨੇ ਨੋਟਿਸ ਹੀ ਨਹੀਂ ਲਿਆ, ਨਾ ਇਸ ਚੀਫ ਮਿਨਿਸਟਰ ਸੁਣਦਾ ਹੈ ਤੇ ਨਾ ਬਾਨਵੇਂ ਐਮਐਲਏ ਜਿਹੜੇ ਬਣਾਏ, ਉਹ ਗੱਲ ਜਦੋਂ ਸੁਣਦੇ ਨਹੀਂ, ਫਿਰ ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਧਰਨਾ ਮੁਜ਼ਾਹਰਾ ਹੈ। ਹੁਣ ਯਾਰ ਧਰਨੇ ਮੁਜ਼ਾਹਰੇ ਦਾ ਮੌਕਾ ਨੂੰ ਚੋਣਾਂ ਦਾ ਮੌਕਾ ਤੇ ਫਿਰ ਚੋਣ ਲੜਾਂਗੇ ਹੈ ਸ਼ਹੀਦੀਆਂ।
ਪ੍ਰਤੀ ਉੱਦਾਂ ਵੀ ਬਹੁਤ ਜ਼ਿਆਦਾ ਯੋਗਦਾਨ ਰਿਹਾ। ਸੋ ਸਾਰੇ ਵੀਰਾਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਸ਼ਾ ਪੰਜਾਬ ਦੇ ਵਿੱਚ ਆ ਗਿਆ, ਆਪਾਂ ਤਾਂ ਚੁੱਪ ਰਹੇ। ਨਸ਼ਾ ਜ਼ਿਲ੍ਹਿਆਂ ਦੇ ਵਿੱਚ ਆ ਗਿਆ, ਆਪਾਂ ਤਾਂ ਚੁੱਪ ਰਹੇ। ਨਸ਼ਾ ਪਿੰਡਾਂ ਦੇ ਵਿੱਚ ਆ ਗਿਆ, ਆਪਾਂ ਤਾਂ ਚੁੱਪ ਰਹੇ। ਨਸ਼ਾ ਘਰਾਂ ਦੇ ਵਿੱਚ ਆ ਗਿਆ, ਤਾਂ ਚੁੱਪ ਰਹੇ। ਨਸ਼ੇ ਨਾਲ ਸਾਡੇ ਮੁੰਡੇ ਦਲਾਂ ਦਲ ਦਲਦਲ ਦੇ ਵਿੱਚ ਫਸਦੇ ਗਏ, ਅਸੀਂ ਤਾਂ ਚੁੱਪ ਰਹੇ। ਭਾਈ ਅੰਮ੍ਰਿਤਪਾਲ ਸਿੰਘ ਜੀ ਆ ਗਏ, ਉਹਨਾਂ ਨੇ ਨਸ਼ਾ ਛਡਾਉਣਾ ਸ਼ੁਰੂ ਕਰਤਾ। ਵੇਖੋ, ਮੈਂ ਉੱਥੇ ਪੜਾਅ ਤੇ ਜਾਂਦਾ ਰਿਹਾ, ਘੱਟ ਤੋਂ ਘੱਟ ਸੌ ਡੇਢ ਸੌ ਬੰਦਾ ਜਿਹੜਾ ਲਾਗੇ ਬਹਿ ਕੇ ਅਸੀਂ ਗੱਲਬਾਤ ਕਰਨੀ ਭਾਈ ਸਾਹਿਬ ਦੇ ਨਾਲ। ਪੀਰ ਚੰਦ ਸਿੰਘ ਦੇਖ ਲਾ ਕਿੰਨੇ ਬੱਚਿਆਂ ਦਾ ਨਸ਼ਾ ਛਡਾਤਾ, ਕਿੰਨਿਆਂ ਨੂੰ ਚੋਲੇ ਪਵਾ ਤੇ ਅੰਮ੍ਰਿਤਧਾਰੀ ਬਣ ਗਏ ਆ। ਵੇਖੋ, ਅੰਮ੍ਰਿਤ ਛਕਾਉਣਾ, ਬਾਣੀ ਬਾਣੇ ਦੇ ਨਾਲ ਜੋੜਨਾ, ਇਹ ਤੇ ਇੱਕ ਸੂਰਮੇ ਦਾ ਹੀ ਕੰਮ ਹੁੰਦਾ। ਇਹ ਜਿਨ੍ਹਾਂ ਨੇ ਨਸ਼ਾ ਸਾਨੂੰ ਲਾਇਆ ਸੀ, ਉਹਨਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਉਂਦੇ ਰਹੇ ਤੇ ਸਾਨੂੰ ਨਸ਼ੇ ਨਸ਼ੇ ਦੀ ਨਸ਼ੇ ਦੀ ਦਲਦਲ ਦੇ ਵਿੱਚ ਧੱਕਦੇ ਰਹੇ। ਸੋ ਅੱਜ ਜਿਹੜੇ ਬੰਦੀ ਸਿੰਘ ਬੈਠੇ ਆ, ਜਾਂ ਉਹ ਬਰਗਾੜੀ ਵਾਲਾ ਮੋਰਚਾ ਲਾ ਲਓ, ਜਾਂ ਚੰਡੀਗੜ੍ਹ ਮੋਹਾਲੀ ਦੇ ਵਿੱਚ ਮੋਰਚਾ ਲਾ ਲਓ ਵੱਡਾ ਲੱਗਾ, ਜਾਂ ਇੱਥੇ ਅੰਮ੍ਰਿਤਸਰ ਦੇ ਵਿੱਚ, ਹੁਣ ਆਪਾਂ ਮੋਰਚੇ ਨਾ ਲਾਈਏ। ਉਹ ਮੋਰਚਿਆਂ ਦੀ ਚਾਬੀ, ਚਾਹੇ ਬੰਦੀ ਸਿੰਘਾਂ ਦੀ ਚਾਬੀ ਕਿੱਥੇ ਆ? ਸੈਂਟਰ ਦੇ ਵਿੱਚ ਪਈ ਆ।
ਜਿਹੜੇ ਬੰਦੀ ਸਿੰਘ ਅੰਦਰ ਬੈਠੇ ਆ, ਉਹਨਾਂ ਦੀ ਚਾਬੀ ਜਿਹੜੀ ਸੈਂਟਰ ਦੇ ਵਿੱਚ ਪਈ ਆ, ਤੇ ਕਿਵੇਂ ਆਪਾਂ ਜੇਲੋਂ ਛਡਾ ਸਕਦੇ ਆ? ਅੱਜ ਜਿਹੜੀ ਚਾਬੀ ਉਹ ਤੁਹਾਡੇ ਕੋਲ ਆ ਗਈ ਆ, ਸਿਰਫ ਇੱਕ ਜੂਨ ਤੱਕ ਤੁਸੀਂ ਏਕਾ ਕਰ ਲਓ, ਇਕੱਠ ਕਰ ਲਓ। ਮੇਰੇ ਤੋਂ ਸੂਝਵਾਨ ਜੋ, ਸਿਆਣੇ ਜੋ, ਵੱਡੇ ਜੋ ਉਮਰ 'ਚ, ਕੁਝ ਮੇਰੇ ਛੋਟੇ ਵੀਰ ਵੀ ਬੈਠੇ ਆ। ਉਹ ਅੱਜ ਚਾਬੀ ਜਿਹੜੀ ਤੁਹਾਡੇ ਕੋਲ ਆ ਗਈ ਇੱਕ ਜੂਨ ਤੱਕ, ਤੁਸੀਂ ਅੰਮ੍ਰਿਤਪਾਲ ਨੂੰ, ਬੰਦੀ ਸਿੰਘਾਂ ਨੂੰ ਕਿਵੇਂ ਛਡਾ ਕੇ ਲਿਆਉਣਾ, ਤੁਸੀਂ ਇਹ ਘਰੇ ਜਾ ਕੇ ਵਿਚਾਰ ਕਰਨੇ ਆ। ਚਾਬੀ ਆ, ਜੋ ਵੀ ਚੌ ਨਿਸ਼ਾਨ ਮਿਲੇਗਾ, ਜੇ ਨਹੀਂ ਮਿਲਦਾ ਤੇ ਯਾਦ ਖੜੇ ਆ। ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸੁਨਾ ਵੀ ਯਾਦ ਵੀ ਖੜੇ ਆ ਅੰਮ੍ਰਿਤਪਾਲ ਸਿੰਘ ਜੀ, ਤੇ ਆਪਾਂ ਇਹਨਾਂ ਨੂੰ ਜਿਤਾ ਕੇ ਤੇ ਬਾਹਰ ਲੈ ਕੇ ਆਉਣਾ। ਜਿੱਦਾਂ ਹੁਣੇ ਭੁਈਆਂ ਸਾਹਿਬ ਜੀ, ਸਰਦਾਰ ਭੁਈਆਂ ਸਾਹਿਬ ਜੀ ਗੱਲਬਾਤ ਕਰਕੇ ਗਏ ਆ ਵੀ ਜਿੱਦਾਂ ਆਪਾਂ ਸਿਮਰਜੀਤ ਸਿੰਘ ਮਾਨ ਮਾਨ ਸਾਹਿਬ ਨੂੰ ਬਾਹਰ ਜਿਤਾ ਕੇ ਲਿਆਂਦਾ, ਉਦਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲਿਆਉਣਾ। ਕੋਈ ਇਹ ਤੇ ਕੇਸ ਨਹੀਂ ਹੈਗਾ ਵੀ ਐਨ ਐਸ ਏ ਲਾਈ ਆ, ਅੰਦਰ ਸੁੱਟਤਾ। ਇੱਕ ਤੇ ਹੋਏ ਨਾ ਬੜਾ ਤਗੜਾ ਅਪਰਾਧ ਕੀਤਾ ਕਿਸੇ ਨੇ ਤੇ ਉਹਨੂੰ ਅੰਦਰ ਚਾਹੇ ਤਿੰਨ ਸੌ ਦੋ ਲੱਗੀ ਆ, ਚਾਹੇ ਕੋਈ ਅਪਰਾਧ ਕੀਤਾ, ਚਾਹੇ ਕੋਈ ਫੜਿਆ ਗਿਆ ਤੇ ਕੇਸ ਪਾਇਆ, ਆਪਾਂ ਅੰਦਰ ਭੇਜਤਾ। ਵੇਖੋ ਨਜਾਇਜ਼ ਇੱਕ
ਉਹ ਸਰਦਾਰ ਕਸ਼ਮੀਰ ਸਿੰਘ ਜੀ ਨਵਾਦਾ ਸੰਗਤ ਦੇ ਰੂਪ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਦਾ ਸਮਾਂ ਹੈ, ਬੜਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਰੇ ਇੱਥੇ ਆਏ ਹੋ। ਪਹਿਲਾਂ ਤਾਂ ਅਸੀਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਤੇ ਜਿਸ ਕੰਮ ਲਈ ਤੁਸੀਂ, ਜਿਸ ਮਕਸਦ ਲਈ ਤੁਸੀਂ ਇਕੱਠੇ ਹੋਏ ਹੋ, ਇਹ ਵੀ ਬੜਾ ਜ਼ਰੂਰੀ ਹੈ, ਕਿਉਂਕਿ ਇੱਕ ਤਾਂ ਹੁੰਦਾ ਰਾਤ ਨੂੰ ਚੋਰੀ ਹੁੰਦੀ ਹੈ, ਆਪਣੀ ਦਿਨ ਦਿਹਾੜੇ ਚੋਰੀ ਹੋ ਰਹੀ ਹੈ, ਤੇ ਆਪਾਂ ਨੂੰ ਇਸ ਚੋਰੀ ਤੋਂ ਬਚਣ ਲਈ ਸਾਰਿਆਂ ਨੂੰ ਸੁਚੇਤ ਹੋਣਾ ਪਏਗਾ। ਕੱਲੇ ਕੱਲੇ ਨੂੰ ਅੰਮ੍ਰਿਤਪਾਲ ਬਣਨਾ ਪਏਗਾ, ਕੱਲੇ ਕੱਲੇ ਨੂੰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬਣਨਾ ਪਏਗਾ। ਇਹ ਜਿਵੇਂ ਮੇਰੇ ਤੋਂ ਪਹਿਲਾਂ ਜਥੇਦਾਰ ਜੀ ਕਹਿ ਰਹੇ ਸੀ ਕਿ ਸਿੱਖ ਸਿਆਸਤ ਦੇ ਸਿੱਖਾਂ ਨੂੰ ਕੁਚਲਣ ਵਾਸਤੇ, ਸਿੱਖਾਂ ਨੂੰ ਦੱਬਣ ਵਾਸਤੇ ਇਹ ਸਾਰਾ ਕੁਝ ਹੋ ਰਿਹਾ। ਘੱਟ ਗਿਣਤੀ ਕੌਮਾਂ ਨੂੰ ਹਮੇਸ਼ਾ ਹੀ ਦਬਾਇਆ ਜਾਂਦਾ ਹੈ ਵੱਧ ਗਿਣਤੀ ਕੌਮਾਂ ਵੱਲੋਂ। ਦੂਜੇ ਪਾਸੇ ਅੱਜ ਸਾਡਾ ਕਿਸਾਨ ਉਹ ਬੈਠਾ ਹੈ ਧਰਨਿਆਂ ਤੇ, ਮਜ਼ਦੂਰ ਧਰਨਿਆਂ ਤੇ ਆ, ਦੁਕਾਨਦਾਰ ਧਰਨਿਆਂ ਤੇ ਆ, ਦੁਕਾਨਦਾਰ ਨੂੰ ਮਾਰ ਦਿੱਤਾ ਜਾ ਰਿਹਾ ਹੈ, ਕਿਸਾਨ ਨੂੰ ਮਾਰ ਦਿੱਤਾ ਜਾ ਰਿਹਾ, ਮਜ਼ਦੂਰ ਨੂੰ ਮਾਰ ਦਿੱਤਾ ਜਾ ਰਿਹਾ। ਤੇ ਇਹ ਵੱਖ-ਵੱਖ ਰੂਪ 'ਚ ਵੱਖ-ਵੱਖ ਰੰਗਾਂ 'ਚ ਆਉਂਦੇ ਨੇ। ਆਪਾਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਆਹ ਤਾਂ ਜੀ ਬਾਦਲ ਦਲ ਦਾ ਬੰਦਾ ਹੈ, ਆਹ ਜੀ ਕਾਂਗਰਸ ਦਾ ਬੰਦਾ ਹੈ, ਆਹ ਬੀਜੇਪੀ ਦਾ ਬੰਦਾ ਹੈ, ਤੇ ਆਹ ਨਵੇਂ ਜਿਹੜੇ ਆਪਾਂ ਪੈਦਾ ਕੀਤੇ ਆਪ ਦਾ ਹੈ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਸਾਰੇ ਉੱਪਰੋਂ ਇਕੱਠੇ ਨੇ, ਇਹ ਤੁਹਾਨੂੰ ਨਖੇੜਨ ਲਈ ਵੱਖ-ਵੱਖ ਨੇ, ਚਿਹਰੇ ਇਹਨਾਂ ਦੇ ਵੱਖਰੇ ਵੱਖਰੇ ਨੇ, ਪਰ ਇਹਨਾਂ ਦੀ ਸੋਚ, ਇਹਨਾਂ ਦੀ ਗੱਲ ਇਹ ਸਾਰੀ ਇੱਕ ਹੈ। ਹੁਣ ਆਪਣੇ ਕੋਲ ਬੜਾ ਵਧੀਆ ਮੌਕਾ ਆ ਗਿਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪ੍ਰਧਾਨ ਸਾਹਿਬ ਨੇ ਬੋਲਣਾ, ਮੇਰੇ ਤੋਂ ਬਾਅਦ ਸੀਨੀਅਰ ਲੀਡਰਸ਼ਿਪ ਨੇ ਬੋਲਣਾ ਹੈ।
ਬੜਾ ਵਧੀਆ ਸਮਾਂ ਆ ਗਿਆ ਕਿ ਆਪਾਂ ਸਾਰੇ ਸਤਰਕ ਹੋਈਏ, ਕੋਈ ਕਿਸੇ ਨੂੰ ਪੋਲਿੰਗ ਬੂਥ ਦੀ ਲੱਭਣਾ ਨਾ ਪਵੇ ਕਿ ਅਸੀਂ ਪੋਲਿੰਗ ਬੂਥ ਕਿੱਥੇ ਲਾਉਣਾ ਹੈ, ਕਿਵੇਂ ਲਾਉਣਾ, ਉੱਥੇ ਬੰਦਾ ਹੈ ਨਹੀਂ। ਆਪੋ ਆਪਣੀ ਡਿਊਟੀ ਸਮਝ ਕੇ ਕੱਲਾ ਕੱਲਾ ਬ੍ਰਾਂਚ ਹੋਣ।